ਕਿੱਦਾਂ ਕੀਤਾ? ਤੇਰੇ ਪਿਓ ਨੇ ਪੱਟੀ ਪੜਾਈ ਆ ਤੈਨੂੰ?
ਮੈਨੂੰ ਕਿਸੇ ਨੇ ਪੱਟੀ ਨਹੀਂ ਪੜਾਈ। ਜਦੋਂ ਦਾਦੀ ਦਾ ਫੋਨ ਮੈਨੂੰ ਆਇਆ ਨਾ, ਫੋਨ ਓਪਨ ਲੱਗਿਆ ਹੋਇਆ ਸੀ ਤੇ ਪਾਪਾ ਨੇ ਸਭ ਕੁਝ ਸੁਣਿਆ ਵਾ।
ਪਾਪਾ ਨੇ ਸੁਣ, ਪਾਪਾ ਕੋਲ ਸੀ ਤੇਰੇ?
ਹਾਂਜੀ ਹਾਂਜੀ, ਇਹਨੂੰ ਇੱਦਾਂ ਹੀ ਕਰੋ।
ਠੀਕ ਹੈ ਇਹ?
ਹਾਂ ਹਾਂ ਹਾਂ, ਉਹ ਕਲਿੱਪ ਚੱਕ ਕੇ ਪਿੱਛੇ ਕਰ ਦਿਓ ਥੋੜ੍ਹੀ ਜਿਹੀ ਬਸ।
ਦੇਖ ਲਾ।
ਫੋਨ ਦਾਦੀ ਮੰਮਾ ਦਾ ਫੋਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦਾਦੀ ਮੰਮਾ। ਹੈਂ? ਚਲ ਤੁਸੀਂ ਰੋਵੋ ਨਾ, ਮੈਂ ਆ ਗਿਆ ਬਸ। ਹਾਂਜੀ ਹਾਂਜੀ, ਓਕੇ। ਦਾਦੀ ਨੇ ਰੋਂਦਿਆਂ ਰੋਂਦਿਆਂ ਫੋਨ ਕੀਤਾ ਵੀ ਮੈਨੂੰ ਛੱਡ ਆ।
ਯਾਰ ਘਰੇ ਨਾ ਕੋਈ ਗੱਲ ਹੋਣੀ, ਮੰਮਾ ਫੇਰ ਬੋਲੇ ਹੋਣੇ ਆ। ਜੇ ਹੁਣ ਮੈਂ ਘਰੇ ਗਿਆ ਤਾਂ ਘਰੇ ਪੈ ਜਾਣਾ ਕਲੇਸ਼। ਮੰਮੀ ਨੇ ਕਹਿਣਾ ਤੁਸੀਂ ਆਪਣੀ ਘਰ ਵਾਲੀ ਦੀ ਗੱਲ ਸੁਣਦੇ ਹੋ, ਤੇ ਤੇਰੀ ਮੰਮਾ ਨੇ ਕਹਿਣਾ ਆ ਤੁਸੀਂ ਮਾਂ ਦੀ ਸੁਣਦੇ ਹੋ। ਤੂੰ ਮੇਰੀ ਗੱਲ ਸੁਣ, ਤੂੰ ਘਰੇ ਜਾ।
ਹਾਂਜੀ, ਪਾਪਾ ਕੋਲ ਸੀ ਤੇ ਉਹਨਾਂ ਨੇ ਸਭ ਕੁਝ ਸੁਣਿਆ ਵਾ, ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਦਾਦੀ ਮੰਮਾ ਰੋਂਦੇ ਪਏ ਨੇ, ਤਾਂ ਉਹਨਾਂ ਨੇ ਮੈਨੂੰ ਕਹਿ ਕੇ ਭੇਜਿਆ ਸੀਗਾ ਵੀ ਜੇ ਕੋਈ ਐਵੇਂ ਦੀ ਗੱਲ ਹੋਈ ਤਾਂ ਤੂੰ ਆਪੇ ਸਾਂਭੀ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਮੈਨੂੰ ਐਵੇਂ ਬੋਲਣਾ ਨਹੀਂ ਚਾਹੀਦਾ ਸੀ, ਪਰ ਮੈਂ ਮਜਬੂਰਨ ਦਾਦੀ ਦਾਦਾ ਜੀ ਕਰਕੇ ਅੱਜ ਬੋਲਿਆ ਇਹ। ਨਾਲੇ ਮੇਰੀ ਗੱਲ ਸੁਣੋ, ਮੇਰੀ ਰੋਟੀ ਅਤੇ ਪਾਪਾ ਦੀ ਰੋਟੀ ਤੁਸੀਂ ਉਦੋਂ ਬਣਾਇਓ ਜਦੋਂ ਤੁਸੀਂ ਦਾਦੀ ਦਾਦੂ ਨੂੰ ਰੋਟੀ ਦਿਓਗੇ। ਨਾਲੇ ਮੰਮਾ ਮੇਰੀ ਗੱਲ ਸੁਣੋ, ਆਹ ਜਿਹੜੀ ਆ ਤੁਸੀਂ ਐਗਰੀਮੈਂਟ ਕੀਤੇ ਹੋਏ ਨੇ ਨਾ ਛੇ ਛੇ ਮਹੀਨੇ ਵਾਲੇ, ਇਹ ਮੈਨੂੰ ਨਹੀਂ ਪਸੰਦ, ਨਾ ਹੀ ਮੈਂ ਇਹਨਾਂ ਨੂੰ ਮੰਨਦਾ ਵਾਂ। ਜੇ ਦਾਦੂ ਦਾਦੀ ਰਹਿਣਗੇ ਤਾਂ ਇਸੇ ਘਰ 'ਚ ਰਹਿਣਗੇ, ਜੇ ਚਾਚੂ ਉਹਨਾਂ ਨੇ ਮਿਲਣਾ ਹੋਊਗਾ ਆਪੇ ਆ ਕੇ ਮਿਲ ਲੈਣਗੇ ਇਹਨਾਂ ਨੂੰ।
ਜਿੰਦਾ ਰਹਿ ਪੁੱਤ, ਜਿੰਦਾ ਰਹਿ। ਦੇਖ, ਕਹਿੰਦੇ ਹੁੰਦੇ ਨਾ, ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ। ਅੱਜ ਵੇਖ ਲਿਆ ਹੈ। ਜਿੰਦਾ ਵਸਦਾ ਰਹਿ ਪੁੱਤ, ਖੁਸ਼ ਰਹਿ, ਸਦਾ ਖੁਸ਼ ਰਹਿ।
ਜੋਤ, ਚੱਲ ਬੈਠ ਦਾਦਾ ਦਾਦੀ ਕੋਲ, ਮੈਂ ਰੋਟੀ ਬਣਾ ਕੇ ਲਿਆਨੀ ਆ। ਮੰਮੀ, ਮੈਂ ਰੋਟੀ ਬਣਾ ਕੇ ਲਿਆਨੀ ਆ, ਖੀਰ ਤੁਸੀਂ ਬਾਅਦ ਚ ਖਾ ਲਿਓ ਭਾਵੇਂ, ਠੀਕ ਹੈ?
ਨਾ ਨਾ ਪੁੱਤ, ਇਹ ਬਹੁਤ ਖੁਸ਼ੀ ਵਾਲਾ ਕੰਮ ਹੋਇਆ। ਮੈਂ ਤਾਂ ਮੂੰਹ ਮਿੱਠਾ ਪਹਿਲਾਂ ਹੀ ਕਰੂੰਗਾ, ਤੇਰੀ ਮਾਂ ਦਾ ਵੀ ਕਰਾਉਂਗਾ ਤੇ ਆਪਣਾ ਵੀ ਕਰੂੰਗਾ। ਲੈ ਲੈ, ਆਹਾ ਹਾ, ਮਜ਼ਾ ਆ ਗਿਆ। ਵਾਹ ਵਾਹ ਵਾਹ
ਚਲੋ ਬੈਠੋ ਇੱਥੇ ਤੁਸੀਂ, ਹੁਣ ਮੈਂ ਰੋਟੀ ਬਣਾ ਕੇ ਲਿਆਨੀ ਆ।
ਵਾਹ, ਸ਼ੁਕਰਾਨਾ ਤੇਰਾ ਰੱਬਾ।
ਮੰਮਾ ਕਿੱਥੇ ਚੱਲੇ ਹੋ? ਆ ਬੈਗ ਨਾਲ ਲੈ ਕੇ ਜਾਓ, ਇਹ ਵੀ ਰੱਖੋ ਉੱਥੇ ਹੀ।
ਕੋਈ ਨੀ ਪੁੱਤਰ, ਮੈਂ ਬਾਹਰ ਜੋੜ ਲੈਣੀ ਬਾਰੀਆਂ ਚ।
ਨਹੀਂ ਮੰਮੀ, ਇਸ ਬੈਗਾਂ ਦੀ ਹੁਣ ਲੋੜ ਨਹੀਂ ਹੈਗੀ, ਮੈਂ ਆਪੇ ਅਲਮਾਰੀਆਂ 'ਚ ਟਕਾ ਦੂੰਗੀ ਇਹ ਸਮਾਨ, ਨਾਲੇ ਤੁਸੀਂ ਇੱਥੇ ਹੀ ਰਹੋਗੇ।
ਨਹੀਂ ਦਾਦੀ ਮੰਮਾ ਲੈ ਜਾਣਾ ਉਹਨਾਂ ਨੇ।
ਚਲੋ ਦਾਦੀ ਮੰਮਾ, ਤੁਸੀਂ ਉਨੀ ਦੇਰ ਖੀਰ ਖਾਓ, ਮੰਮਾ ਰੋਟੀ ਲਿਆਂਦੇ ਆ ਬਣਾ ਕੇ।
ਵਾਹ ਪੁੱਤ ਵਾਹ।